ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸੁਲਹਾਣੀ ਦੇ ਵਿੱਚ। ਸੁਲਹਾਣੀ ਪਿੰਡ ਮਾਛੀ ਬੁਗਰੇ ਤੋਂ ਸਿੱਧੀ ਸੜਕ ਆਉਂਦੀ ਹੈ ਮਿੱਤਰੋ, ਤੇ ਜਿਹੜੀ ਤੁਹਾਨੂੰ ਵੈੜ ਦਿਖਾਉਣ ਲੱਗਾ, ਗਰਮੀ ਦਾ ਤੋਹਫਾ ਦਿਖਾਉਣ ਲੱਗਾ ਵਾਂ। ਪਹਿਲਾ ਸੂਆ ਵੱਛੀ ਆ, ਦੋ ਦੰਦ ਆ, ਸੂਣ ਦੇ ਵਿੱਚ ਪੰਜ ਤੋਂ ਸੱਤ ਦਿਨ ਬਾਕੀ ਆ। ਦੁੱਧ ਤੇਰਾਂ, ਚੌਦਾਂ, ਪੰਦਰਾਂ ਦੇ ਆਸੇ-ਪਾਸੇ ਟੌਰਾਂ ਨਾਲ ਭਾਂਡੇ ਵਿੱਚ ਪਾਈ ਜਾਊਗੀ। ਰੰਗ ਇਹਦਾ ਲਾਲ ਆ ਤੇ ਵੱਛੀ ਮਿੱਤਰੋ ਕਮਾਲ ਆ। ਤਿਆਰੀ ਤੂਰੀ ਦੇ ਵਿੱਚ ਬਹੁਤ ਚੰਗੀ ਆ, ਥਣ ਦਾ ਸਾਈਜ਼ ਬਹੁਤ ਚੰਗਾ, ਆਪਸੀ ਦੂਰੀ ਵੱਛੀ ਦੇ ਥਣਾਂ ਦੇ ਵਿੱਚ ਬਹੁਤ ਚੰਗੀ ਆ, ਸ਼ਾਂਤ ਸੁਭਾਅ ਦੇ ਵਿੱਚ ਆ ਬਿਲਕੁਲ ਮਿੱਤਰੋ। ਤੇ ਇਹਦੇ ਘਰੇ ਰੱਖਣ ਦੇ ਲਈ, ਜਿਹੜੇ ਭਰਾ ਨੇ ਦੁੱਧ ਪਾਉਣ ਦੇ ਲਈ, ਦੁੱਧ ਪੀਣ ਦੇ ਲਈ ਰੱਖਣੀ ਆ, ਗਹਿਣਾ ਚੀਜ਼ ਆ, ਬੁੱਕਲ ਦਾ ਗਹਿਣਾ ਕਹਿ ਸਕਦੇ ਆ, ਕਿਉਂਕਿ ਜਿਹੜੀ ਨਰਮ ਪਾਣਾ ਵੱਛੀ ਦੇ ਵਿੱਚ, ਲੇਵੇ ਦੀ ਤਿਆਰੀ ਬਹੁਤ ਚੰਗੀ ਆ ਮਿੱਤਰੋ। ਰੇਟ ਬਾਈ ਜੀ ਹੁਣੀ ਤੁਹਾਡੇ ਨਾਲ ਇਹਦਾ ਫੋਨ ਦੇ ਉੱਤੇ ਤੈਅ ਕਰ ਲੈਣਗੇ। ਘਰੇਲੂ ਪਰਿਵਾਰ ਦੇ ਘਰੇ ਖੜੀ ਹੋਈ ਆ ਮਿੱਤਰੋ, ਵੇਖ ਸਕਦੇ ਹੋ ਤੁਸੀਂ। ਪਹਿਲਾ ਸੂਆ ਵਾ, ਸੂਣ ਦੇ ਵਿੱਚ ਪੰਜ ਸੱਤ ਦਿਨ ਵੀ ਕੱਢ ਗਈ ਨਾ ਤੇ ਥੱਲੋਂ ਦਾ ਕਰਮਾਂ ਵਾਲੀ ਪੂਰੀ ਖਿੜ ਜਾਣਾ। ਖਿੜੀ ਹੁਣ ਵੀ ਬਹੁਤ ਕਮਾਲ ਦੀ ਪਈ ਆ, ਪਰ ਫਿਰ ਵੀ ਪੂਰੀ ਚੰਗੀ ਤਿਆਰੀ ਦੇ ਵਿੱਚ ਇਹ ਕਰਮਾਂ ਵਾਲੀ ਬਣੂਗੀ ਮਿੱਤਰੋ। ਬੰਨ੍ਹ ਦਿਓ ਬਾਈ ਇੱਥੇ ਵੀਰੇ। ਸੋਹਣਾ ਜਿਹੜਾ ਇਹਨੂੰ ਥਣ ਲੱਗਾ ਹੋਇਆ, ਸੋਹਣੀ ਜਿਹੜੀ ਇਹਦੇ ਢਾਂਚਾ ਵਾ, ਵਜੂਦ ਚੰਗਾ ਵਾ ਵੱਛੀ ਦਾ। ਬਾਕੀ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਸੁਲਿਹਾਣੀ ਦੇ ਵਿੱਚ ਇਹ ਗਾਂ ਖੜੀ ਹੋਈ ਆ ਤੇ ਸੁਲਿਹਾਣੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਤੇ ਸੁਲਿਹਾਣੀ ਪਿੰਡ ਨੂੰ ਆਉਣ ਦਾ ਰਸਤਾ ਵਾ ਜਿਹੜਾ ਫਿਰੋਜ਼ਪੁਰ ਤੋਂ ਮੋਗਾ ਰੋਡ ਆ, ਉਸ ਰੋਡ ਦੇ ਉੱਤੇ ਜਦੋਂ ਤਲਵੰਡੀ ਭਾਈ ਵਾਲੇ ਪਾਸੇ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਇੱਕ ਪਿੰਡ ਆਉਂਦਾ ਵਾ ਮਿੱਤਰੋ ਜਿਹੜਾ ਉਹ ਮਾਛੀ ਬੁਗਰਾ। ਮਾਛੀ ਬੁਗਰੇ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਸੁਲਿਹਾਣੀ। ਤੇ ਗਾਂ ਚੰਗੀ ਦਿਖਾਤੀ ਆ। ਗੱਲਬਾਤ ਲਈ ਨੰਬਰ ਸਕਰੀਨ ਤੇ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।